ਇੱਕ ਪਾਸੇ ਦਿੱਲੀ ਦੇ former deputy chief minister Manish Sisodia ਦਾ ਕੰਟਰੋਵਰਸੀਅਲ ਬਿਆਨ "sam dam dand bhed, ਲੜਾਈ ਝਗੜਾ, ਸੱਚ ਝੂਠ" ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬੈਕਫੁੱਟ ਤੇ ਆ ਗਈ ਹੈ। ਹੁਣ ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ ਦੇ ਬਿਆਨਾਂ ਤੇ ਕਿਨਾਰਾ ਕਰ ਲਿਆ ਹੈ ਤੇ ਪਾਰਟੀ ਦੇ ਪੰਜਾਬ ਮੁਖੀ ਅਮਨ ਅਰੋੜਾ ਨੇ ਕਿਹਾ ਹੈ ਕਿ ਮਨੀਸ਼ ਸਿਸੋਦੀਆ ਦਾ ਬਿਆਨ ਨਿੱਜੀ ਸਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjab reporter, ਮੈਂ ਤੁਹਾਡੇ ਨਾਲ ਮਨਜੀਤ ਸਹਿਗਲ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਕਰਾਂਗੇ ਇਸੀ ਕੰਟਰੋਵਰਸੀ ਨੂੰ ਲੈ ਕੇ ਤੇ ਉਸ ਤੇ ਬਾਅਦ ਉਪਜੇ ਹਾਲਾਤਾਂ ਨੂੰ ਲੈ ਕੇ। ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਹੈ, ਵੋ ਪਾਰਟੀ ਦੀ ਆਈਡੀਓਲੋਜੀ ਤੇ ਹਟ ਕੇ ਹੈਗਾ। ਇਹ ਪੰਜਾਬ ਆਮ ਆਦਮੀ ਪਾਰਟੀ ਮੁਖੀ ਅਮਨ ਅਰੋੜਾ ਨੇ ਬਾਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ। ਉਹਨਾਂ ਨੇ ਕਿਹਾ ਹੈ ਕਿ ਜੋ ਵੀ ਬਿਆਨ ਦਿੱਤਾ ਸੀ, ਇੱਕ ਤਾਂ ਉਹ ਪਰਸਨਲ ਕੈਪੈਸਿਟੀ ਦੇ ਵਿੱਚ ਦਿੱਤਾ ਸੀ ਤੇ ਪਾਰਟੀ ਦਾ ਉਸ ਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਜੇ ਮਨੀਸ਼ ਸਿਸੋਦੀਆ ਨੇ ਬਿਆਨ ਦਿੰਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਇਹ ਬਿਆਨ ਪਾਰਟੀ ਦਾ ਹੈਗਾ, ਕਿਉਂਕਿ ਪਾਰਟੀ ਦੀ ਆਈਡੀਓਲੋਜੀ ਵੱਖਰੀ ਹੈ। ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਅਸੀਂ ਬਿਆਨ ਦੇ ਮੁਤਾਬਿਕ ਵੋਟਾਂ ਨਹੀਂ ਮੰਗਾਂਗੇ, ਅਸੀਂ ਵੋਟਾਂ ਮੰਗਾਂਗੇ ਹੱਥ ਜੋੜ ਕੇ ਤੇ ਉਹਨਾਂ ਦੀ ਸਰਕਾਰ ਨੇ ਜਿਹੜੇ ਕੰਮਕਾਜ ਆਪਣੇ ਕਾਰਜਕਾਲ ਦੇ ਦੌਰਾਨ ਕੀਤੇ, ਉਹਨਾਂ ਦੇ ਬੇਸਿਸ ਤੇ ਵੋਟ ਮੰਗੀਆਂ ਜਾਣਗੀਆਂ। ਖੈਰ, ਅਮਨ ਅਰੋੜਾ ਦਾ ਜਿਹੜਾ ਕਲੈਰੀਫਿਕੇਸ਼ਨ ਹੈ, ਉਹ ਆ ਰਿਹਾ ਹੈ। ਉਹਨਾਂ ਨੇ ਬਾਰ-ਬਾਰ ਇਹ ਕਿਹਾ ਕਿ ਉਹ ਭਾਵੇਂ ਆਪ ਹੋਣ, ਅਰਵਿੰਦ ਕੇਜਰੀਵਾਲ ਹੋਣ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਫਿਰ ਕੋਈ ਔਰ ਲੀਡਰ, ਉਹ ਪਾਰਟੀ ਨਹੀਂ ਹੋ ਸਕਦੇ। ਉਹਨਾਂ ਦੀ ਸਟੇਟਮੈਂਟ ਪਾਰਟੀ ਦੀ ਆਈਡੀਓਲੋਜੀ ਨਹੀਂ ਮੰਨੀ ਜਾ ਸਕਦੀ। ਸਾਫ਼ ਹੈ, ਹੁਣ ਪਾਰਟੀ ਨੇ ਦੇਖਿਆ ਕਿ ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਆਇਆ ਸੀ, ਉਹ ਪਾਰਟੀ ਦੀ ਆਈਡੀਓਲੋਜੀ ਤੇ ਹਟ ਕੇ ਸੀ ਤੇ ਪਾਰਟੀ ਨੂੰ ਨੁਕਸਾਨ ਪੈਦਾ ਕਰ ਰਿਹਾ ਸੀ। ਜੋ ਪਾਰਟੀ ਆਪ ਨੂੰ ਕੱਟੜ ਇਮਾਨਦਾਰ ਕਹੇ ਤੇ ਉਸ ਦੇ ਲੀਡਰ sam dam dand bhed ਜਾਂ ਫਿਰ ਕਹਿ ਦੇ ਕਿ ਤੁਸੀਂ ਲੜਾਈ ਵੀ ਕਰੋ, ਸੱਚ ਬੋਲਣਾ ਪਵੇ, ਜੇ ਝੂਠ ਵੀ ਬੋਲਣਾ ਪਵੇ ਤਾਂ ਝੂਠ ਬੋਲੋ, ਲੜਾਈ ਝਗੜੇ ਕਰੋ, ਤੇ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਖੂਬ ਹੰਗਾਮਾ ਹੋਇਆ। ਆਪੋਜੀਸ਼ਨ ਪਾਰਟੀਆਂ ਨੇ ਬਾਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਇਹ ਰਿਕੁਐਸਟ ਵੀ ਕੀਤੀ ਕਿ ਮਨੀਸ਼ ਸਿਸੋਦੀਆ ਦੇ ਖਿਲਾਫ ਕਾਰਵਾਈ ਕੀਤੀ ਜਾਏ। ਅਕਾਲੀ ਦਲ ਦੇ ਮੁਖੀ ਸੁਖਬੀਰ ਬਾਦਲ ਨੇ ਤਾਂ ਇਹ ਵੀ ਕਿਹਾ ਹੈ ਕਿ ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਹੈ, ਉਹ ਪੀਪਲਸ ਰਿਪਰੈਜ਼ੈਂਟੇਸ਼ਨ ਐਕਟ ਦੀ ਮੁਖਾਲਫਤ ਹੈ, ਉਸ ਦਾ ਉਲੰਘਣ ਹੈਗਾ, ਤਾਂ ਫਿਰ ਉਸ ਦੇ ਕਈ ਸੈਕਸ਼ਨਾਂ ਦੇ ਤਹਿਤ ਮਨੀਸ਼ ਸਿਸੋਦੀਆ ਦੇ ਖਿਲਾਫ ਕਾਰਵਾਈ ਬਣਦੀ ਹੈ। ਖੈਰ, ਪਾਰਟੀ ਦੀ ਲੀਡਰਸ਼ਿਪ ਨੇ ਹੁਣ ਮਨੀਸ਼ ਸਿਸੋਦੀਆ ਦੇ ਬਿਆਨਾਂ ਤੇ ਕਿਨਾਰਾ ਕਰ ਲਿਆ ਤੇ ਮਨੀਸ਼ ਸਿਸੋਦੀਆ ਹੁਣ ਅਲੱਗ ਥਲੱਗ ਪੜ ਗਏ। ਪੰਜਾਬ ਦੀ ਆਮ ਆਦਮੀ ਪਾਰਟੀ ਯੂਨਿਟ ਨੇ ਜਦ ਦੇਖਿਆ ਕਿ ਮਨੀਸ਼ ਸਿਸੋਦੀਆ ਦਾ ਬਿਆਨ ਵਾਇਰਲ ਹੋ ਰਿਹਾ ਤੇ ਉਹਨਾਂ ਨੂੰ ਪੋਲੀਟੀਕਲ ਲਾਸਿਸ ਹੋ ਰਹੇ ਨੇ, ਇਸ ਦੇ ਚਲਦਿਆਂ ਹੁਣ ਪੰਜਾਬ ਯੂਨਿਟ ਦੇ ਮੁਖੀ ਅਮਨ ਅਰੋੜਾ ਨੂੰ ਅੱਗੇ ਆਉਣਾ ਪਿਆ ਤੇ ਉਹਨਾਂ ਨੇ ਕਲੈਰੀਫਿਕੇਸ਼ਨ ਵੀ ਦਿੱਤੀ ਕਿ ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਪਾਰਟੀ ਦੇ ਨਾਲ ਜੋੜ ਕੇ ਨਾ ਦੇਖਿਆ ਜਾਏ, ਕਿਉਂਕਿ ਉਹ ਇੰਡੀਵਿਜੂਅਲ ਕੈਪੈਸਿਟੀ ਦੇ ਵਿੱਚ ਦਿੱਤਾ ਗਿਆ ਸੀ। ਸਵਾਲ ਇਹ ਹੈ ਜੇ ਲੀਡਰਸ ਦੇ ਬਿਆਨ ਪਾਰਟੀ ਦੀ ਆਈਡੀਓਲੋਜੀ ਨਹੀਂ ਹੈ, ਤਾਂ ਲੀਡਰ ਕਿਸ ਦੀ ਆਈਡੀਓਲੋਜੀ ਫੋਲੋ ਕਰ ਰਹੇ ਨੇ? ਕੀ ਕੱਟੜ ਇਮਾਨਦਾਰ ਪਾਰਟੀ ਦੇ ਲੀਡਰਸ ਨੂੰ ਇਸ ਤਰ੍ਹਾਂ ਦੇ ਬਿਆਨ ਦੇਣੇ ਚਾਹੀਦੇ? ਫਿਰ ਆਖਿਰ ਜੇ ਮਨੀਸ਼ ਸਿਸੋਦੀਆ ਦਾ ਬਿਆਨ ਪਾਰਟੀ ਨੂੰ ਨੁਕਸਾਨ ਕਰ ਰਿਹਾ ਸੀ, ਤਾਂ ਫਿਰ ਮਨੀਸ਼ ਸਿਸੋਦੀਆ ਅੱਗੇ ਆ ਕੇ ਮਾਫੀ ਕਿਉਂ ਨਹੀਂ ਮੰਗ ਰਹੇ? ਕਿਉਂ ਆਪਣੇ ਬਿਆਨਾਂ ਨੂੰ ਲੈ ਕੇ ਸਾਹਮਣੇ ਨਹੀਂ ਆ ਰਹੇ? ਲੋਕਾਂ ਨੂੰ ਇਹ ਨਹੀਂ ਕਹਿ ਰਹੇ ਕਿ ਦੇਖੋ, ਜੋ ਮੈਂ ਕਿਹਾ ਫਲੋ ਦੇ ਵਿੱਚ ਕਹਿ ਦਿੱਤਾ, ਮੇਰਾ ਮਕਸਦ ਇਹ ਨਹੀਂ ਸੀਗਾ ਜਾਂ ਫਿਰ ਇਹ ਪਾਰਟੀ ਦੀ ਆਈਡੀਓਲੋਜੀ ਨਹੀਂ ਸੀ। ਖੈਰ, ਜਿਹੜਾ ਪੋਲੀਟੀਕਲ ਰਾਜਨੀਤਿਕ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਤੇ ਉਸ ਦਾ ਜਿਹੜਾ ਪਰਿਣਾਮ ਹੈ ਉਹ ਦੂਰਗਾਮੀ ਹੋਵੇਗਾ, ਕਿਉਂਕਿ ਚੋਣਾਂ ਦੇ ਵਿੱਚ ਇਹ ਮੁੱਦਾ ਵੀ ਬਣਨੇ ਵਾਲਾ ਹੈ। ਹੁਣ ਸਵਾਲ ਹੈ ਕਿ ਮਨੀਸ਼ ਸਿਸੋਦੀਆ ਦਾ ਜਿਹੜਾ ਕੰਟਰੋਵਰਸੀਅਲ ਬਿਆਨ ਹੈ, ਉਸ ਦਾ ਮਨੀਸ਼ ਸਿਸੋਦੀਆ ਜਾਂ ਆਮ ਆਦਮੀ ਪਾਰਟੀ ਤੇ ਕੀ ਅਸਰ ਹੋਏਗਾ? ਕੀ ਮਨੀਸ਼ ਸਿਸੋਦੀਆ ਇੱਕ ਵਾਰ ਫਿਰ ਪਾਰਟੀ ਦਾ ਮੁੱਖ ਚਿਹਰਾ ਹੋਣਗੇ? ਕੀ ਉਹ ਸਟਾਰ ਪ੍ਰਚਾਰਕ ਹੋਣਗੇ? ਕੀ ਪਾਰਟੀ ਹੁਣ ਮਨੀਸ਼ ਸਿਸੋਦੀਆ ਤੇ ਕਿਨਾਰਾ ਕਰ ਲੇਗੀ? ਬਿਆਨਾਂ ਤੇ ਤਾਂ ਕਿਨਾਰਾ ਹੋ ਗਿਆ ਹੈ। ਕੀ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੈ ਜਾਂ ਉਹਨਾਂ ਦੀ ਇੰਗੇਜਮੈਂਟਸ ਹੈ, ਉਹ ਕਰਦੇ ਰਹਿਣਗੇ? ਇਹ ਦੇਖਣੇ ਵਾਲੀ ਗੱਲ ਹੈ, ਕਿਉਂਕਿ ਜਿਹੜਾ ਵਿਰੋਧੀ ਧਿਰ ਹੈ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਤਾਂ ਇਸ ਬਿਆਨ ਨੂੰ ਲੈ ਕੇ ਖੂਬ ਹੋ ਹੱਲਾ ਮਚਾਇਆ ਤੇ ਖੂਬ ਆਪ ਕਹਿ ਲਓ ਬਿਆਨਬਾਜ਼ੀ ਹੋਈ। ਹੁਣ ਪਾਰਟੀ ਨੇ ਮਨੀਸ਼ ਸਿਸੋਦੀਆ ਦੇ ਬਿਆਨਾਂ ਤੇ ਕਿਨਾਰਾ ਕਰ ਲਿਆ ਹੈ ਤੇ ਦੇਖਣਾ ਦਿਲਚਸਪ ਇਹ ਹੋਏਗਾ ਕਿ ਮਨੀਸ਼ ਸਿਸੋਦੀਆ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵਾਰ ਫਿਰ ਵਹੀ ਪਹਿਲੇ ਵਾਲੀ ਦਖਲਅੰਦਾਜ਼ੀ ਕਰਦੇ ਰਹਿਣਗੇ ਜਾਂ ਫਿਰ ਉਹਨਾਂ ਨੂੰ ਆਫ ਸਕਰੀਨ ਆਫ ਏਅਰ ਕਰ ਦਿੱਤਾ ਜਾਏਗਾ। ਫਿਲਹਾਲ ਮਨੀਸ਼ ਸਿਸੋਦੀਆ ਦੇ ਵੱਲੋਂ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਹੈ। ਹੁਣ ਇੱਕ ਹੋਰ ਡਿਵੈਲਪਮੈਂਟ, ਦਿੱਲੀ ਦੇ ਲੀਡਰ, ਭਾਵੇਂ ਉਹ ਦਿੱਲੀ ਦੇ ਫਾਰਮਰ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਜਾਂ ਫਿਰ ਪਾਰਟੀ ਦੇ ਨੈਸ਼ਨਲ ਕਨਵੀਨਰ ਹੋਣ ਜਾਂ ਫਿਰ ਮਨੀਸ਼ ਸਿਸੋਦੀਆ, ਕਾਫੀ ਮਹੀਨਿਆਂ ਤੇ ਪੰਜਾਬ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਕੋਈ ਵੀ ਇਵੈਂਟ ਹੋਏ, ਤੁਸੀਂ ਉਹਨਾਂ ਨੂੰ ਕਿੱਥੇ ਵੀ ਦੇਖ ਸਕਦੇ ਹੋ। ਹੁਣ ਜਿਵੇਂ ਕਿ ਮਨੀਸ਼ ਸਿਸੋਦੀਆ ਦਾ ਕੰਟਰੋਵਰਸੀਅਲ ਸਟੇਟਮੈਂਟ ਆਇਆ ਜਾਂ ਫਿਰ ਕਥਿਤ ਤੌਰ ਤੇ ਦਿੱਲੀ ਦੇ ਲੀਡਰਸ ਦੇ ਦਬਾਅ ਦੇ ਚਲਦੇ ਪੰਜਾਬ ਦੇ ਵਿੱਚ ਕੰਟਰੋਵਰਸੀਅਲ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ ਤੇ ਜਿਸ ਨੂੰ ਹੁਣ ਰੋਲ ਬੈਕ ਕਰ ਦਿੱਤਾ ਗਿਆ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ, ਕਿ ਉਸ ਦਾ ਜਿਹੜਾ ਨੁਕਸਾਨ ਹੋਇਆ ਜਾਂ ਫਿਰ ਮਨੀਸ਼ ਸਿਸੋਦੀਆ ਦੀ ਜਿਹੜੀ ਸਟੇਟਮੈਂਟ ਹੈ, ਉਹਨਾਂ ਨੂੰ ਲੈ ਕੇ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਇੱਕ ਲੌਬੀ ਹੈ ਜੋ ਇਹਨਾਂ ਲੀਡਰਸ ਦਾ ਵਿਰੋਧ ਕਰ ਰਹੀ ਹੈ। ਉਹਨਾਂ ਦਾ ਮੰਨਣਾ ਹੈ ਕਿ ਦਿੱਲੀ ਦੇ ਲੀਡਰਸ ਨੂੰ ਆਪਣੇ ਆਪ ਨੂੰ ਦਿੱਲੀ ਤੱਕ ਹੀ ਲਿਮਿਟ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੀ ਪੰਜਾਬ ਦੇ ਵਿੱਚ ਜਿਹੜੀ ਪ੍ਰੈਜ਼ੈਂਸ ਹੈ ਉਹ ਪਾਰਟੀ ਨੂੰ ਢਾਹ ਲਾ ਰਹੀ ਹੈ।
ਸੋਰਸਿਸ ਦੱਸ ਰਹੇ ਨੇ ਕਿ ਆਪ ਭਗਵੰਤ ਮਾਨ ਵੀ ਇਹਨਾਂ ਡਿਵੈਲਪਮੈਂਟਸ ਤੇ ਖੁਸ਼ ਨਹੀਂ ਹੈਗੇ। ਜਿਵੇਂ ਕਿ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਆਈ, ਉਹਨਾਂ ਦੀ ਬਾਡੀ ਲੈਂਗੁਏਜ ਤੁਸੀਂ ਦੇਖੋ, ਉਹ ਅਮਨ ਅਰੋੜਾ ਦੇ ਨਾਲ ਬੈਠੇ ਹੋਏ ਸੀ, 13 ਅਗਸਤ ਦੀ ਗੱਲ ਹੈ, ਤੇ ਉਹਨਾਂ ਨੇ, ਮਨੀਸ਼ ਸਿਸੋਦੀਆ ਨੇ ਜਿਵੇਂ ਹੀ ਇਹ ਕਿਹਾ ਤੇ ਉਹਨਾਂ ਨੇ ਅਮਨ ਅਰੋੜਾ ਦੇ ਨਾਲ ਕੁਝ ਗੱਲਬਾਤ ਕੀਤੀ। ਸਾਫ਼ ਹੈ, ਪੰਜਾਬ ਦੀ ਇੱਕ ਲੌਬੀ ਹਮੇਸ਼ਾ ਹੀ ਦਿੱਲੀ ਦੇ ਲੀਡਰਸ ਦੀ ਮੁਖਾਲਫਤ ਕਰਦੀ ਆਈ ਹੈ, ਕਿਉਂਕਿ ਉਹਨਾਂ ਦਾ ਇੰਟਰਫੇਰੈਂਸ ਪੰਜਾਬ ਦੇ ਵਿੱਚ ਨਾ ਉਹਨਾਂ ਨੂੰ ਐਕਸੈਪਟੇਬਲ ਹੈ, ਨਾ ਪੰਜਾਬ ਦੇ ਲੋਕਾਂ ਨੂੰ ਐਕਸੈਪਟੇਬਲ ਹੈ। ਤੁਸੀਂ ਵਿਰੋਧੀ ਧਿਰ ਨੂੰ ਤਾਂ ਦੇਖ ਹੀ ਲਿਓ, ਉਹ ਤਾਂ ਉਹਨਾਂ ਨੂੰ ਲੁਟੇਰੇ ਕਹਿ ਕੇ ਬੁਲਾਉਂਦੇ ਨੇ। ਖੈਰ, ਹੁਣ ਇਹ ਜਿਹੜੀਆਂ ਤਾਜ਼ੀਆਂ ਕੰਟਰੋਵਰਸੀਆਂ ਹੋਈਆਂ, ਉਹਨਾਂ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਇੱਕ ਲੌਬੀ ਤਾਂ ਖੈਰ ਮੁਖਾਲਫਤ ਉਹਨਾਂ ਦੀ ਕਰ ਹੀ ਰਹੀ ਹੈ, ਲੇਕਿਨ ਪਾਰਟੀ ਦਾ ਅਗਲਾ ਕੀ ਸਟਾਂਸ ਹੋਏਗਾ, ਪਾਰਟੀ ਅੱਗੇ ਕੀ ਕਰੇਗੀ, ਪਾਰਟੀ ਦੀ ਜਿਹੜੀ ਅਗਲੀ ਰਣਨੀਤੀ ਹੈ ਕੀ ਹੋਏਗੀ? ਕਿਉਂਕਿ ਇਹ ਜਿਹੜੇ ਦੋ ਕੰਟਰੋਵਰਸੀਜ਼ ਹੋਈਆਂ ਨੇ, ਇਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਛਵੀ ਨੂੰ ਢਾਹ ਜ਼ਰੂਰ ਲੱਗੀ ਹੈ। ਇੱਕ ਤਾਂ ਉਸ ਦੀ ਇਮਾਨਦਾਰ ਵਾਲੀ ਛਵੀ ਤੇ, ਕਿਉਂਕਿ ਕੱਟੜ ਇਮਾਨਦਾਰ ਪਾਰਟੀ ਦਾ ਕੋਈ ਲੀਡਰ ਜੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਦਵੇ ਤਾਂ ਸਵਾਲ ਤਾਂ ਖੜੇ ਹੁੰਦੇ ਹੀ ਹੈ। ਦੂਜੀ ਗੱਲ, ਬੜਾ ਨੁਕਸਾਨ ਹੋਇਆ ਲੈਂਡ ਪੂਲਿੰਗ ਪਾਲਿਸੀ ਤੇ। ਤੁਸੀਂ ਭਾਰਤੀ ਜਨਤਾ ਪਾਰਟੀ ਦੀ ਆਪੋਜੀਸ਼ਨ ਕਰ ਰਹੇ ਸੀ, ਉਸ ਦਾ ਵਿਰੋਧ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਕਾਲੇ ਕਾਨੂੰਨ ਲਿਆਂਦੇ ਸੀ, ਲੇਕਿਨ ਹੁਣ ਤੁਸੀਂ ਆਪ ਇਹੜੀ ਪਾਲਿਸੀ, ਇਹ ਕੰਟਰੋਵਰਸੀ ਪਾਲਿਸੀ ਲੈ ਕੇ ਫਸ ਗਏ ਹੋ। ਹਾਲਾਂਕਿ ਇਹ ਪਾਲਿਸੀ ਵਾਪਸ ਹੋ ਗਈ, ਲੇਕਿਨ ਮਾਮਲਾ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪੈਂਡਿੰਗ ਹੈ। ਹਾਈ ਕੋਰਟ ਨੇ ਫਿਲਹਾਲ 1 ਮਹੀਨੇ ਦੀ ਰੋਕ ਲਾਈ। ਹੁਣ ਤਾਂ ਖੈਰ ਪਾਲਿਸੀ ਰੋਲ ਬੈਕ ਹੋ ਗਈ, ਵਾਪਸ ਚੱਲ ਗਈ, ਲੇਕਿਨ ਉਸ ਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ, ਉਹ ਤਾਂ ਤੁਹਾਨੂੰ ਝੱਲਣਾ ਹੀ ਪਏਗਾ। ਤਾਂ ਕੁੱਲ ਮਿਲਾ ਕੇ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਤੇ ਹੁਣ ਆਮ ਆਦਮੀ ਪਾਰਟੀ ਨੇ ਕਿਨਾਰਾ ਕਰ ਲਿਆ ਹੈ। ਅਮਨ ਅਰੋੜਾ ਨੇ ਦੋਨੋਂ ਕੰਟਰੋਵਰਸੀਆਂ ਨੂੰ ਲੈ ਕੇ ਕਲੈਰੀਫਿਕੇਸ਼ਨ ਦਿੱਤੀ ਹੈ। ਉਹਨਾਂ ਨੇ ਮਨੀਸ਼ ਸਿਸੋਦੀਆ ਦਾ ਨਾਂ ਤਾਂ ਨਹੀਂ ਲਿਆ, ਇਨਡਾਇਰੈਕਟਲੀ ਉਹਨਾਂ ਨੇ ਕਿਹਾ ਕਿ ਕੋਈ ਵੀ ਲੀਡਰ ਜੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਕੋਈ ਬਿਆਨਬਾਜ਼ੀ ਕਰਦਾ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਪਾਰਟੀ ਦੀ ਆਈਡੀਓਲੋਜੀ। ਖੈਰ, ਪਾਰਟੀ ਦੀ ਆਈਡੀਓਲੋਜੀ ਆਮ ਆਦਮੀ ਪਾਰਟੀ ਦੇ ਲੀਡਰ ਕਈ ਵਾਰ ਚੈਲੰਜ ਕਰ ਚੁੱਕੇ ਨੇ ਤੇ ਉਸ ਤੇ ਸਵਾਲ ਵੀ ਉੱਠਦੇ ਰਹੇ ਨੇ। ਹੁਣ ਦੇਖਣਾ ਦਿਲਚਸਪ ਇਹ ਹੋਏਗਾ ਕਿ ਆਮ ਆਦਮੀ ਪਾਰਟੀ ਕਿਵੇਂ ਇਸ ਦਾ ਇੱਕ ਤੋੜ ਕੱਢਦੀ ਹੈ, ਕਿਵੇਂ ਆਪੋਜੀਸ਼ਨ ਪਾਰਟੀਆਂ ਜਿਹੜਾ ਸ਼ੋਰ ਮਚਾ ਰਹੀਆਂ ਨੇ ਉਸ ਨੂੰ ਕਾਊਂਟਰ ਕਰਦੀ ਹੈ, ਕਿਉਂਕਿ 1.5 ਸਾਲ ਦੇ ਦੌਰਾਨ ਪੰਜਾਬ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ ਤੇ ਆਪੋਜੀਸ਼ਨ ਪਾਰਟੀਆਂ ਖੂਬ ਜ਼ੋਰ ਆਜ਼ਮਾਇਸ਼ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਕਿਵੇਂ ਆਮ ਆਦਮੀ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕਰੇ ਤੇ ਜੇ ਸਰਕਾਰ ਦੀ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਦੇ ਵਿੱਚ ਵਾਧਾ ਕਰੇ। ਇਹ ਦੋ ਕੰਟਰੋਵਰਸੀਆਂ ਨੂੰ ਲੈ ਕੇ ਵਾਧਾ ਜ਼ਰੂਰ ਹੋਇਆ ਹੈ ਤੇ ਹੁਣ ਦੇਖਣਾ ਇਹੀ ਹੋਏਗਾ ਕਿ ਆਮ ਆਦਮੀ ਪਾਰਟੀ ਉਸ ਨੂੰ ਕਿਵੇਂ ਕਾਊਂਟਰ ਕਰਦੀ ਹੈ। ਤੇ ਇਹ ਸਨ ਅੱਜ ਦਾ ਬੁਲੇਟਿਨ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਤੁਹਾਡਾ ਕੋਈ ਸੁਝਾਅ ਹੈ ਤਾਂ ਕਮੈਂਟ ਬਾਕਸ ਤੇ ਜ਼ਰੂਰ ਲਿਖਿਓ। ਜੇ ਵੀਡੀਓ ਪਸੰਦ ਆਏ ਤਾਂ ਉਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਅਸੀਂ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਤੁਸੀਂ ਆਪਣਾ ਬਹੁਤ ਬਹੁਤ ਧਿਆਨ ਰੱਖਿਓ।